ਹੁਣ ਇੱਕ ਕੈਬਨਿਟ ਮੰਤਰੀ ਮੀਤ ਹੇਅਰ ਜੀ ਹੈ, ਜਿਹੜੇ ਸਾਡੇ ਨਾਲ ਬੇਰੁਜ਼ਗਾਰਾਂ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਸਾਡਾ ਪ੍ਰੋਟੈਸਟ ਚੱਲਦਾ ਸੀ ਟੈਂਕੀ ਤੇ ਸੰਗਰੂਰ, ਮੱਲੋ ਜੋਰੀ ਧੱਕੇ ਨਾਲ ਜਾ ਕੇ ਟੈਂਕੀ ਤੇ ਬੈਠ ਗਏ ਮਿੰਨਤਾਂ ਤਰਲੇ ਕਰਕੇ।
ਬੇਰੁਜ਼ਗਾਰੀ ਇੱਕ ਵੱਡਾ ਮੁੱਦਾ ਹੈ ਤੇ ਦੇਸ਼ ਅੰਦਰ ਆਮ ਚੋਣਾਂ ਹੋਣ ਜਾ ਰਹੀਆਂ ਨੇ।
ਵੱਡੀ ਗੱਲ ਤੇ ਇਹ ਬਣਦੀ ਹੈ ਕਿ ਅੱਜ ਕਿਸੇ ਚੈਨਲ ਨੇ ਇਹ ਗੱਲ ਸਮਝੀ ਹੈ ਕਿ ਬੇਰੁਜ਼ਗਾਰੀ ਨੂੰ ਵੀ ਮੁੱਦੇ ਵਜੋਂ ਲੈਣਾ ਚਾਹੀਦਾ ਹੈ।
ਜੀ।
ਖਾਸ ਕਰਕੇ ਪੰਜਾਬ ਦੇ ਬੇਰੁਜ਼ਗਾਰਾਂ ਦੇ ਲਈ ਇਹ ਤੁਹਾਡੇ ਵੱਲੋਂ ਇੱਕ ਤਰ੍ਹਾਂ ਦੀ
ਚਪੜਾਸੀ ਦੀ, ਸੇਵਾਦਾਰ ਦੀ ਨੌਕਰੀ ਲਈ PhD ਤੱਕ ਦੇ ਜਿਹੜੇ ਕੁਆਲੀਫਾਈਡ ਬੰਦੇ ਨੇ ਉਹ ਅਪਲਾਈ ਕਰਦੇ ਨੇ।
ਤੇ ਪੰਜਾਬ ਦੇ ਵਿੱਚ ਯੋਗਤਾ ਦੇ ਆਧਾਰ ਤੇ ਰੁਜ਼ਗਾਰ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ 7 ਡੇ ਨਿਊਜ਼। ਦੇਸ਼ ਅੰਦਰ ਆਮ ਚੋਣਾਂ ਹੋਣ ਜਾ ਰਹੀਆਂ ਨੇ। ਇਸ ਵੇਲੇ ਸਭ ਤੋਂ ਵੱਡਾ ਮੁੱਖ ਮੁੱਦਾ ਬੇਰੁਜ਼ਗਾਰੀ ਹੈ। ਬੇਰੁਜ਼ਗਾਰੀ ਦੇ ਕਾਰਨ ਹਾਲਾਤ ਬਦ ਤੋਂ ਬਦਤਰ ਹੋ ਰਹੇ ਨੇ। ਬੇਸ਼ੱਕ ਸਮੇਂ ਦੀਆਂ ਸਰਕਾਰਾਂ ਜਾਂ ਕਰ ਇਹ ਕਹਿ ਲਈਏ ਕਿ ਇਹਨਾਂ ਚੋਣਾਂ ਵਿੱਚ ਹਿੱਸਾ ਲੈਣ ਵਾਲੀਆਂ ਸਮੁੱਚੀਆਂ ਪਾਰਟੀਆਂ ਹੀ ਲੋਕਾਂ ਨੂੰ ਲੁਭਾਉਣ ਲਈ ਤੇ ਖਾਸ ਕਰ ਨੌਜਵਾਨਾਂ ਨੂੰ ਲੁਭਾਉਣ ਦੇ ਲਈ ਬੇਰੁਜ਼ਗਾਰੀ ਨੂੰ ਮੁੱਦਾ ਬਣਾ ਕੇ ਖੁਦ ਵੱਡੇ ਵੱਡੇ ਦਾਅਵੇ ਕਰਦੀਆਂ ਨੇ। ਅੱਜ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਆਗੂ ਸੁਖਵਿੰਦਰ ਸਿੰਘ ਢਿੱਲਵਾਂ। ਸੁਖਵਿੰਦਰ ਜੀ, ਤੁਹਾਡਾ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਇਸ ਚੈਨਲ ਨਾਲ ਜੁੜੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਸੁਖਵਿੰਦਰ ਜੀ, ਬੇਰੁਜ਼ਗਾਰੀ ਇੱਕ ਵੱਡਾ ਮੁੱਦਾ ਹੈ ਤੇ ਦੇਸ਼ ਅੰਦਰ ਆਮ ਚੋਣਾਂ ਹੋਣ ਜਾ ਰਹੀਆਂ ਨੇ। ਪਹਿਲਾਂ ਤਾਂ ਦੱਸੋ ਵੀ ਭਾਰਤ ਸਰਕਾਰ ਨੇ ਪਿਛਲੇ 5 ਸਾਲ ਦੌਰਾਨ ਹੀ ਕਹਿ ਲਈਏ ਆਪਾਂ, ਭਾਵੇਂ ਸਰਕਾਰ ਨੂੰ ਸੱਤਾ ਦੇ ਵਿੱਚ 10 ਸਾਲ ਹੋ ਗਏ, ਤੇ ਕਿੰਨੀਆਂ ਕੁ ਨੌਕਰੀਆਂ, ਤੇ ਇਹਨਾਂ ਨੇ ਵੈਸੇ ਤਾਂ ਕਿਹਾ ਸੀ ਵੀ ਅਸੀਂ 2 ਕਰੋੜ ਨੌਕਰੀ ਦਿਆ ਕਰਾਂਗੇ, ਕੀ ਹਾਲਾਤ ਨੇ?
ਸਭ ਤੋਂ ਵੱਡੀ ਗੱਲ ਤੇ ਇਹ ਬਣਦੀ ਹੈ ਕਿ ਅੱਜ ਕਿਸੇ ਚੈਨਲ ਨੇ ਇਹ ਗੱਲ ਸਮਝੀ ਹੈ ਕਿ ਬੇਰੁਜ਼ਗਾਰੀ ਨੂੰ ਵੀ ਮੁੱਦੇ ਵਜੋਂ ਲੈਣਾ ਚਾਹੀਦਾ ਹੈ।
ਜੀ।
ਨਹੀਂ, ਬਹੁਤੇ ਚੈਨਲਾਂ ਦਾ, ਬਹੁਤੇ ਪੱਤਰਕਾਰਾਂ ਦਾ ਇਹ ਹੈ ਕਿ ਅੱਜ ਰਾਜਨੀਤਿਕ ਪਾਰਟੀਆਂ ਦੀਆਂ ਚੋਣ ਪ੍ਰਚਾਰਾਂ ਤੱਕ ਹੀ ਸੀਮਿਤ ਨੇ। ਪੰਜਾਬ ਦੇ, ਭਾਰਤ ਦੇ ਕੀ ਮਸਲੇ ਆ, ਉਹਨਾਂ ਚੋਂ ਮੁੱਖ ਮਸਲੇ ਕੀ ਨੇ, ਜਿਹੜਾ ਕਿ ਅਸੀਂ ਸਮਝਦੇ ਹਾਂ ਸਭ ਤੋਂ ਵੱਡਾ ਬੇਰੁਜ਼ਗਾਰੀ ਹੈ, ਤੇ ਤੁਸੀਂ ਇਸ ਗੱਲ ਨੂੰ ਮਹਿਸੂਸ ਕੀਤਾ, ਖੁਸ਼ੀ ਦੀ ਗੱਲ ਹੈ। ਖਾਸ ਕਰਕੇ ਪੰਜਾਬ ਦੇ ਬੇਰੁਜ਼ਗਾਰਾਂ ਦੇ ਲਈ ਇਹ ਤੁਹਾਡੇ ਵੱਲੋਂ ਇੱਕ ਤਰ੍ਹਾਂ ਦੀ ਤੁਹਾਨੂੰ ਦਾਦ ਦੇਣੀ ਬਣਦੀ ਹੈ ਕਿ ਤੁਸੀਂ ਬੇਰੁਜ਼ਗਾਰੀ ਨੂੰ ਮੁੱਦਾ ਸਮਝਿਆ। ਭਾਰਤ ਸਰਕਾਰ ਨੇ ਕਿਹਾ ਸੀ ਕਿ 2 ਕਰੋੜ ਨੌਕਰੀਆਂ ਹਰੇਕ ਸਾਲ ਦੇਵਾਂਗੇ। ਮੇਰੇ ਯਾਦ ਹੈ ਕਿ ਰੇਲਵੇ ਦੇ ਵਿੱਚ ਥੋੜ੍ਹੀਆਂ ਜਿਹੀਆਂ ਪੋਸਟਾਂ ਆਈਆਂ ਸੀ ਤੇ ਰੇਲਵੇ ਦੇ ਡੱਬੇ ਉੱਪਰ ਥੱਲੇ ਸਾਰੇ ਭਰੇ ਹੋਏ ਸੀ, ਲੋਕ ਲਟਕ ਕੇ ਜਾਂਦੇ ਸੀ।
ਜੀ।
ਪਿਛਲੇ ਸਮੇਂ 'ਚ ਕਈ ਵਾਰ ਮੌਤਾਂ ਵੀ ਹੋਈਆਂ ਨੇ ਡੱਬਿਆਂ ਤੋਂ ਲਟਕਦਿਆਂ ਦੀਆਂ, ਉਹਨਾਂ ਨੂੰ ਖੜ੍ਹਨ ਨੂੰ ਬੈਠਣ ਨੂੰ ਜਗ੍ਹਾ ਨਹੀਂ ਮਿਲੀ। ਇਹਦੇ ਤੋਂ ਸਾਡੀ ਭਾਰਤ ਦੀ ਬੇਰੁਜ਼ਗਾਰੀ ਦਾ ਆਲਮ ਪਤਾ ਲੱਗਦਾ ਹੈ। ਮਾਮੂਲੀ ਪੋਸਟਾਂ ਵਾਸਤੇ 1 ਕਰੋੜ 20 ਲੱਖ ਲੋਕ ਬੇਰੁਜ਼ਗਾਰ ਅਪਲਾਈ ਕਰਦੇ ਆ।
ਮੈਂ ਤੁਹਾਡੀ ਗੱਲ ਕੱਟ ਰਿਹਾ, ਆਮ ਹੀ ਹੈ ਵੀ ਇੱਕ ਨਗਰ ਕੌਂਸਲ ਦੇ ਚਪੜਾਸੀ ਦੀ, ਸੇਵਾਦਾਰ ਦੀ ਨੌਕਰੀ ਲਈ PhD ਤੱਕ ਦੇ ਜਿਹੜੇ ਕੁਆਲੀਫਾਈਡ ਬੰਦੇ ਨੇ ਉਹ ਅਪਲਾਈ ਕਰਦੇ ਨੇ।
ਜੀ, ਦੂਰ ਦੀ ਗੱਲ ਛੱਡੋ, ਪਟਿਆਲੇ ਦੀ ਬਹੁਤ ਵੱਡੀ ਉਦਾਹਰਨ ਹੈ।
ਜੀ।
ਬਠਿੰਡੇ ਦੇ ਵਿੱਚ ਕੋਰਟ ਦੇ ਵਿੱਚ ਇੱਕ ਚਪੜਾਸੀ ਦੀ ਪੋਸਟ ਵਾਸਤੇ ਡਬਲ MA PhD ਤੋਂ ਵੱਡੀ ਕੋਈ ਪੜ੍ਹਾਈ ਨਹੀਂ ਹੁੰਦੀ, ਉਹ ਕੀਤੇ ਬੇਰੁਜ਼ਗਾਰ ਲੜਕੇ ਲੜਕੀਆਂ ਉਸ ਪੋਸਟ ਵਾਸਤੇ ਅਪਲਾਈ ਕਰ ਰਹੇ ਆ, ਜਿਹਦੇ ਤੋਂ ਇਹ ਪਤਾ ਲੱਗਦਾ ਹੈ ਕਿ ਭਾਰਤ ਤੇ ਪੰਜਾਬ ਦੇ ਵਿੱਚ ਯੋਗਤਾ ਦੇ ਆਧਾਰ ਤੇ ਰੁਜ਼ਗਾਰ ਨਹੀਂ ਹੈ।
ਜੀ।
ਜੇ PhD ਵਾਲੇ ਨੂੰ PhD ਦੇ ਬਰਾਬਰ ਦਾ ਰੁਜ਼ਗਾਰ ਦਿੱਤਾ ਜਾਵੇ, ਉਹਦੀ ਯੋਗਤਾ ਦੇ ਅਨੁਸਾਰ ਨੌਕਰੀ ਦਿੱਤੀ ਜਾਵੇ, ਤਾਂ ਉਹ ਚਪੜਾਸੀ ਦੀ ਪੋਸਟ ਵਾਸਤੇ ਅਪਲਾਈ ਨਹੀਂ ਕਰੂਗਾ। ਮੈਟ੍ਰਿਕ ਪਾਸ ਨੂੰ ਉਸੇ ਹਿਸਾਬ ਦੇ ਨਾਲ ਨੌਕਰੀ ਦਿੱਤੀ ਜਾਵੇ, ਉਹ ਹੋਰ ਪੋਸਟਾਂ ਵਾਸਤੇ ਅਪਲਾਈ ਨਹੀਂ ਕਰੂਗਾ। ਇਹ ਆਲਮ ਹੈ ਬੇਰੁਜ਼ਗਾਰੀ ਦਾ ਭਾਰਤ ਦੇ ਵਿੱਚ, ਜਿਹਦੇ ਵਿੱਚੋਂ ਸਾਡੀ ਭਾਰਤ ਸਰਕਾਰ ਪੂਰੀ ਤਰ੍ਹਾਂ ਫੇਲ ਹੈ। 2 ਕਰੋੜ ਦਾ ਟਾਰਗੇਟ ਦੇ ਕੇ ਉਹਨਾਂ ਨੇ 2 ਲੱਖ ਬੰਦੇ ਨੂੰ ਵੀ ਨੌਕਰੀ ਨਹੀਂ ਦਿੱਤੀ, ਸਗੋਂ ਅਨੇਕਾਂ ਨੌਕਰੀਆਂ ਘਟਾਈਆਂ ਗਈਆਂ, ਅਨੇਕਾਂ ਮਹਿਕਮੇ ਖਤਮ ਕੀਤੇ ਗਏ ਹੈ। ਕਰੋਨਾ ਦੇ ਦੌਰਾਨ ਕਰੋੜਾਂ ਲੋਕਾਂ ਦੀਆਂ ਨੌਕਰੀਆਂ ਚਲੀਆਂ ਗਈਆਂ, ਜਿਹੜੀਆਂ ਮੁੜ ਬਹਾਲ ਨਹੀਂ ਹੋਈਆਂ, ਤੇ ਉਹਨਾਂ ਪਰਿਵਾਰਾਂ ਦੀ ਹਾਲਤ ਜਿਹੜੀ ਵੇਖਣ ਵਾਲੀ ਆ, ਖੁਦਕੁਸ਼ੀਆਂ ਦੇ ਰਾਹ ਪਏ ਹੋਏ ਨੇ। ਭਾਰਤ ਸਰਕਾਰ ਪੂਰੀ ਤਰ੍ਹਾਂ ਇਸ ਮਸਲੇ ਤੇ ਫੇਲ ਹੈ ਜੀ,
ਲੀਡਰਾਂ ਨੂੰ, ਸਿਆਸੀ ਦਲਾਂ ਨੂੰ ਚੋਣਾਂ ਵੇਲੇ ਬੇਰੁਜ਼ਗਾਰਾਂ ਦੀ ਯਾਦ ਕਿਉਂ ਆਉਂਦੀ ਹੈ?
ਕਿਉਂਕਿ ਦੋ ਹੀ ਮੁੱਦੇ ਹੈ ਭਾਰਤ ਦੇ ਵਿੱਚ ਜਿਨ੍ਹਾਂ ਦੇ ਆਧਾਰ ਤੇ ਰਾਸ਼ਟਰੀ ਪੱਧਰ ਤੇ ਜਾਂ ਫਿਰ ਸਟੇਟਾਂ ਦੇ ਵਿੱਚ ਵੱਖ-ਵੱਖ ਹੋਰ ਕਈ ਮੁੱਦੇ ਆ ਜਿਨ੍ਹਾਂ ਦੇ ਆਧਾਰ ਤੇ ਕੋਈ ਜਾਤੀ ਦਾ ਮੁੱਦਾ ਹੈ, ਕੋਈ ਧਾਰਮਿਕ ਮੁੱਦਾ ਹੈ ਜਾਂ ਕੋਈ ਹੋਰ, ਉਹਨਾਂ ਮੁੱਦਿਆਂ ਤੇ ਲੋਕਾਂ ਨੂੰ ਵੰਡਿਆ ਜਾ ਸਕਦਾ। ਦੋ ਮੁੱਦੇ ਜਨਸੰਖਿਆ ਤੇ ਜਿਹੜਾ ਬੇਰੁਜ਼ਗਾਰੀ ਦੇ ਮੁੱਦੇ ਤੇ ਭਾਰਤ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਚੋਣਾਂ ਲੜਦੀਆਂ ਨੇ, ਪਰੰਤੂ ਜਦੋਂ ਸੱਤਾ 'ਚ ਆਉਂਦੀਆਂ ਨੇ ਹੱਲ ਕੋਈ ਨਹੀਂ ਕਰਦੀ, ਕਿਉਂਕਿ ਮੁੱਦਾ ਉਹ ਜ਼ਰੂਰ ਲੈਂਦੀਆਂ ਨੇ। ਜੇ 83% ਅੱਜ ਭਾਰਤ ਦੀ ਕੁੱਲ ਆਬਾਦੀ ਦੇ ਵਿੱਚ, ਇੱਕ ਤਾਜ਼ਾ ਰਿਪੋਰਟ 2024 ਦੀ ਹੈ, ਭਾਰਤ ਦੇ ਵਿੱਚ ਜਿੰਨੀ ਬੇਰੁਜ਼ਗਾਰੀ ਹੈ ਉਹਦੇ ਵਿੱਚੋਂ 83% ਨੌਜਵਾਨ ਨੇ, ਤੇ ਨੌਜਵਾਨ ਜਿਹੜਾ ਕਿ ਇੱਕ ਕਿਸੇ ਰਾਸ਼ਟਰ ਦੀ ਰੀੜ੍ਹ ਦੀ ਹੱਡੀ ਹੁੰਦੇ ਆ, ਜਿਹੜੇ ਤਬਦੀਲੀ ਲਿਆਉਂਦੇ ਆ, ਜਿਨ੍ਹਾਂ ਨੂੰ ਪੰਪ ਮਾਰ ਕੇ ਇੱਥੋਂ ਦੀਆਂ ਰਾਜਨੀਤਿਕ ਪਾਰਟੀਆਂ ਆਪਣੇ ਚੋਣਾਂ ਮੌਕੇ ਵਰਤਦੀਆਂ ਨੇ, ਉਹਨਾਂ ਨੂੰ ਇਹ ਹੈ ਕਿ ਜੇ 83% ਜਿਹੜੀ ਬੇਰੁਜ਼ਗਾਰ ਨੌਜਵਾਨੀ ਹੈ, ਜੇ ਅਸੀਂ ਉਹਨਾਂ ਨੂੰ ਲੋਲੀਪੋਪ ਦੇਵਾਂਗੇ ਤਾਂ ਇਹ ਸਾਨੂੰ, ਜਿਵੇਂ ਪੰਜਾਬ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ AamAadmiParty ਦੇ ਵੱਲ ਲੋਕਾਂ ਦਾ ਰੁਝਾਨ ਹੋਇਆ, ਤਾਂ ਉਹ 83% ਨੌਜਵਾਨ ਸਾਡੇ ਛਤਰੀ ਥੱਲੇ ਆਉਂਦੇ ਆ, ਸਾਡਾ ਝੰਡਾ ਚੱਕਦੇ ਆ, ਤਾਂ ਅਸੀਂ ਲਾਜ਼ਮੀ ਜਿੱਤਾਂਗੇ।
ਜੀ।
ਇਸ ਕਰਕੇ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਮਸਲਾ ਹਰੇਕ ਪਾਰਟੀ ਬੇਰੁਜ਼ਗਾਰੀ ਦਾ ਚੱਕਦੀ ਹੈ, ਪਰੰਤੂ ਸੱਤਾ ਤੇ ਆਉਣ ਤੋਂ ਬਾਅਦ ਚ ਉਸ ਨੂੰ ਹੱਲ ਨਹੀਂ ਕਰਦੀ।
ਗੱਲ ਇਸ ਦੇ ਨਾਲ ਹੀ ਜੁੜੀ ਆ, ਬੇਰੁਜ਼ਗਾਰੀ ਦੇ ਨਾਲ। ਬੇਰੁਜ਼ਗਾਰੀ ਦੇ ਵਿੱਚ ਪੜ੍ਹਿਆ ਲਿਖਿਆ ਵਰਗ ਤੇ ਅਨਪੜ੍ਹ ਵਰਗ ਦੋਨੇ ਹੁੰਦੇ ਆ, ਪਰ ਮੈਂ ਇੱਕ ਗੱਲ ਪੜ੍ਹੇ ਲਿਖੇ ਵਰਗ ਦੀ ਗੱਲ ਕਰਦਾ ਤੇ ਖਾਸ ਕਰ ਉਹ ਵਰਗ ਨਿਰਾਸ਼ਾ ਦੇ ਆਲਮ 'ਚ ਹੁੰਦਾ। ਪਹਿਲਾਂ ਉਹ ਪੜ੍ਹਦਾ ਤੇ ਫਿਰ ਉਹ ਨੌਕਰੀ ਲਈ ਡਾਂਗ ਖਾਂਦਾ। ਹੁਣ ਤਾਂ ਮੈਨੂੰ ਇਹ ਲੱਗਦਾ ਵੀ ਡਾਂਗਾਂ ਵੀ ਵਰਦੀਆਂ ਨੇ, ਆਮ ਹੀ ਦੇਖਿਆ ਜਾਂਦਾ। ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਇਸ ਲੀਕ ਤੋਂ ਹਟ ਕੇ, ਸੁਖਵਿੰਦਰ ਜੀ, ਨੌਕਰੀ ਤੇ ਪੜ੍ਹਾਈ ਵੇਲੇ ਪੈਮਾਨਾ ਇੱਕ ਹੁੰਦਾ?
ਪੈਮਾਨਾ ਤਾਂ ਦੂਜੇ ਦਿਨ ਨੂੰ ਬਦਲ ਜਾਂਦਾ। ਸਾਡੀ ਪੰਜਾਬ ਦੀ ਇੱਕ ਮੰਤਰੀ ਹੈ, ਉਹ ਕਹਿੰਦੀ ਮੈਂ 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ MSP ਦਿਉ।
ਉਹ ਕਿਵੇਂ?
ਤੁਸੀਂ ਦੇਖਿਆ ਹੀ ਹੋਣਾ, ਉਹ ਵੱਡੇ ਵੱਡੇ ਹੁਣ ਵੀ ਜਹਾਜ਼ ਦਾ ਬਹੁਤ ਵੱਡਾ ਮਸਲਾ ਰੌਲਾ ਪਾਉਂਦੀ ਆ ਉਹ, ਤੇ ਉਹ ਕਹਿੰਦੀ ਮੈਂ 5 ਮਿੰਟਾਂ 'ਚ, ਪਰ ਤੀਜੇ ਦਿਨ ਜਦੋਂ ਸਰਕਾਰ ਬਣ ਗਈ, ਜਦੋਂ ਮੰਤਰੀ ਬਣ ਗਈ, ਉਹ ਕਹਿੰਦੀ ਮੈਨੂੰ ਉਦੋਂ ਪਤਾ ਨਹੀਂ ਸੀ।
ਹਾਂ ਹਾਂ, ਬਿਲਕੁਲ।
ਇਹੀ ਸਾਡੇ ਪੰਜਾਬ ਦੇ ਹੁਣ ਇੱਕ ਕੈਬਨਿਟ ਮੰਤਰੀ ਮੀਤ ਹੇਅਰ ਜੀ ਹੈ, ਜਿਹੜੇ ਸਾਡੇ ਨਾਲ ਬੇਰੁਜ਼ਗਾਰਾਂ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਸਾਡਾ ਪ੍ਰੋਟੈਸਟ ਚੱਲਦਾ ਸੀ ਟੈਂਕੀ ਤੇ ਸੰਗਰੂਰ, ਮੱਲੋ ਜੋਰੀ ਧੱਕੇ ਨਾਲ ਜਾ ਕੇ ਟੈਂਕੀ ਤੇ ਬੈਠ ਗਏ ਮਿੰਨਤਾਂ ਤਰਲੇ ਕਰਕੇ, ਤੇ ਉਦੋਂ ਕਹਿੰਦੇ ਕਿ ਪੰਜਾਬ ਦੇ ਵਿੱਚ ਜੇ ਅਸੀਂ ਨੌਕਰੀਆਂ ਪੰਜਾਬ ਸਰਕਾਰ ਦੇਵੇ ਤਾਂ ਉਹ ਪੰਜਾਬ ਦੇ ਨੌਜਵਾਨਾਂ ਨੂੰ ਪਹਿਲ ਦੇ ਆਧਾਰ ਤੇ ਦੇਵੇ। ਪਰੰਤੂ ਜਦੋਂ ਹੁਣ ਉਹ ਸੱਤਾ 'ਚ ਆ ਗਏ, ਜਦੋਂ ਮਿਨਿਸਟਰ ਬਣ ਗਏ, ਤਾਂ ਹੁਣ ਕਹਿੰਦੇ ਜੀ ਸੰਵਿਧਾਨ ਦੀ ਧਾਰਾ ਫਲਾਨੀ ਹੈ, ਉਹਦੇ ਮੁਤਾਬਕ ਅਸੀਂ ਅਦਰ ਸਟੇਟ ਵਾਲਿਆਂ ਨੂੰ ਰੋਕ ਨਹੀਂ ਸਕਦੇ।
ਰੋਕ ਨਹੀਂ ਸਕਦੇ।
ਤੇ ਜਦੋਂ ਨਹੀਂ ਸੀ ਉਦੋਂ ਕਹਿੰਦੇ ਸੀ ਜੀ ਦੂਜਿਆਂ ਰਾਜਾਂ ਦਾ ਕੀ ਹੈ, ਸਾਡੇ ਪੰਜਾਬ ਦਾ। ਕਹਿਣ ਦਾ ਭਾਵ ਕਿ ਜਦੋਂ ਸੱਤਾ ਤੇ ਬੈਠ ਜਾਂਦੇ ਆ, ਦੂਜੇ ਦਿਨ ਨੂੰ ਪੈਮਾਨੇ ਬਦਲ ਜਾਂਦੇ ਆ। ਦੂਜੀ ਉਦਾਹਰਨ ਹੈ ਕਿ ਜਦੋਂ ਅਸੀਂ ਗ੍ਰੈਜੂਏਸ਼ਨ ਕਰ ਲਈ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕਰ ਲਈ ਉਹ ਸੋਚਦਾ ਕਿ ਮੈਂ ਬੀਐਡ ਕਰਨਾ, ਜੇ ਕੋਈ ਟੀਚਿੰਗ ਲਾਈਨ 'ਚ ਆਉਣਾ ਚਾਹੁੰਦਾ, ਜਿਵੇਂ ਅਸੀਂ ਟੀਚਿੰਗ ਲਾਈਨ ਦੇ ਨਾਲ ਸੰਬੰਧਿਤ ਹਾਂ, ਜਾਂ ਕਿਸੇ ਨੇ ਈਟੀਟੀ ਕਰਨੀ ਹੈ, ਪਲੱਸ 2 ਕੀਤੀ ਹੈ, ਈਟੀਟੀ ਕਰਕੇ ਉਹ ਅਗਲਾ ਉੱਧਰ ਆਉਣਾ ਚਾਹੁੰਦਾ ਹੈਗਾ ਕਿ ਉਹਦਾ ਸੇਵਾ ਦਾ ਕਿੱਤਾ ਉਹ ਚੁਣਨਾ ਚਾਹੁੰਦਾ ਹੈ।
ਜੀ ਜੀ
ਪਰੰਤੂ ਜਦੋਂ ਸਰਕਾਰ ਬਦਲ ਜਾਂਦੀ ਹੈ, ਪੰਜਾਬ ਸਰਕਾਰ, ਕਾਂਗਰਸ ਸਰਕਾਰ ਨੇ 2018 ਦੇ ਵਿੱਚ ਇੱਕ ਰੂਲ ਅਮੈਂਡ ਕੀਤਾ, ਕਹਿੰਦੇ ਜੀ ਪੰਜਾਬ ਦੇ ਵਿੱਚ ਜੇਕਰ ਤੁਸੀਂ ਟੀਚਰ ਲੱਗਣਾ ਹੈ ਤਾਂ ਤੁਹਾਡੇ ਗ੍ਰੈਜੂਏਸ਼ਨ ਦੇ ਵਿੱਚੋਂ ਨੰਬਰ 55% ਹੋਣੇ ਚਾਹੀਦੇ ਹੈ।
ਜੀ
ਜਦ ਕਿ ਮੌਜੂਦਾ ਸਮੇਂ ਦੇ ਵਿੱਚ ਅੱਜ 2024 ਚ ਬੈਠੇ ਹਾਂ ਆਪਾਂ, ਅੱਜ ਵੀ ਜਦੋਂ ਬੀਐਡ ਵਿੱਚ ਦਾਖਲਾ ਲੈਂਦੇ ਆ ਤਾਂ ਉੱਥੇ 45 ਜਾਂ 50% ਨੰਬਰਾਂ ਦੀ ਲੋੜ ਹੈ। ਜਿਹੜੇ ਰਿਜ਼ਰਵ ਕੈਟਾਗਰੀ ਦਾ ਉਹਨਾਂ ਦੇ 45 ਤੇ ਜਨਰਲ ਦੇ ਹੈ 50।
55 50, ਸੌਰੀ, ਉਦੋਂ 55
ਤੇ ਪਰੰਤੂ ਕਹਿੰਦੇ ਜਦੋਂ ਤੁਸੀਂ ਟੀਚਰ ਲੱਗਣਾ ਉਦੋਂ ਤੁਹਾਡੇ 55 ਹੋਣੇ ਚਾਹੀਦੇ ਆ। ਹੁਣ ਨਾ ਤਾਂ ਪਤਾ ਨਹੀਂ ਕਿ ਪੰਜਾਬ ਦੇ ਉਚੇਰੀ ਸਿੱਖਿਆ ਨੂੰ ਇਸ ਗੱਲ ਦੀ ਸਮਝ ਨਹੀਂ, ਪਤਾ ਨਹੀਂ NCERT ਦੀਆਂ ਗਾਈਡਲਾਈਨਸ ਪੜ੍ਹਦੇ ਨਹੀਂ, ਪਤਾ ਨਹੀਂ ਫਿਰ ਜਦੋਂ ਅਹੁਦੇ ਤੇ ਬੈਠ ਜਾਂਦੇ ਆ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾ ਕੇ ਇੱਕ ਵਾਰ 92 ਹੋ ਗਏ, ਹੁਣ ਦੂਜਾ ਰਸਤਾ ਹੀ ਨਹੀਂ ਰਿਹਾ, ਇੱਕੋ ਹੀ ਰਸਤਾ ਹੈਗਾ, ਮਤਲਬ ਕਿ 92 ਹੈ, ਤੇ ਹੁਣ ਅਸੀਂ ਲੋਕਾਂ ਤੋਂ ਕੀ ਲੈਣਾ, ਤੇ ਉਦੋਂ ਉਹਨਾਂ ਦੀਆਂ ਅੱਖਾਂ ਵੀ ਬਦਲ ਜਾਂਦੀਆਂ ਨੇ। ਤਾਂ ਹੁਣ ਵੀ ਅਜੇ ਤੱਕ 55% ਜਿਹੜੀ ਬੇਤੁਕੀ ਸ਼ਰਤ ਪੰਜਾਬ ਦੇ ਬੇਰੁਜ਼ਗਾਰਾਂ ਤੇ ਬੀਐਡ ਦੇ ਮਸਲੇ ਚ ਲਾਈ ਹੈ, ਮਾਸਟਰ ਕੇਡਰ ਚ ਲਾਈ ਹੈ ਪੰਜਾਬ ਸਰਕਾਰ ਨੇ, ਉਸ ਰੂਲ ਨੂੰ ਅਜੇ ਤੱਕ ਅਮੈਂਡ ਨਹੀਂ ਕੀਤਾ, ਉਸ ਰੂਲ 'ਚ ਹਜੇ ਤੱਕ ਨਹੀਂ ਸੋਧ ਕੀਤੀ। ਪੰਜਾਬ ਦੇ ਬਹੁਤ ਵੱਡੀ ਗਿਣਤੀ ਬੇਰੁਜ਼ਗਾਰ ਜਿਨ੍ਹਾਂ ਨੇ ਲੱਖਾਂ ਰੁਪਈਆ ਲਾ ਕੇ 2 ਸਾਲ ਦੀ ਬੀਐਡ ਦੀ ਡਿਗਰੀ ਕੀਤੀ ਹੈ, ਉਹਨਾਂ ਦੇ ਨੰਬਰ 55, 50 ਜਾਂ 45 ਸੀਗੇ, ਹੁਣ ਉਹ ਇਸ ਫਿਕਰ ਦੇ ਵਿੱਚ ਨੇ। ਖੁਦਕੁਸ਼ੀਆਂ ਵੀ ਸਾਡੇ ਚੋਂ ਇੱਕ ਨੌਜਵਾਨ ਇਸ ਮਸਲੇ 'ਚ ਕਰ ਗਿਆ ਸੀ ਜਿਹਦੇ ਨੰਬਰ 50 ਤੋਂ ਘੱਟ ਸੀਗੇ, ਚੱਕ ਭਾਈਕੇ ਤੋਂ ਜਗਸੀਰ ਸਿੰਘ ਬੁਢਲਾਡੇ ਨੇੜਲਾ ਨੌਜਵਾਨ ਇਸ ਮਸਲੇ ਤੇ ਖੁਦਕੁਸ਼ੀ ਕਰ ਗਿਆ ਸੀ। ਉਹਨੇ ਸੋਚਿਆ ਵੀ ਮੈਂ ਬੀਐਡ ਕਰ ਲਈ, ਡਬਲ ਐਮਏ ਕਰ ਲਈ, ਮੈਂ ਨੈਟ ਪਾਸ ਕਰ ਲਿਆ, ਹੈਂਡੀਕੈਪਟ ਸੀ, ਦਲਿਤ ਨੌਜਵਾਨ ਸੀਗਾ, ਵੀ ਮੇਰੇ ਨੰਬਰ 55 ਤੋਂ ਘੱਟ ਹੈ, ਜੇ ਪੋਸਟਾਂ ਨਿਕਲਦੀਆਂ ਵੀ ਨੇ ਤਾਂ ਮੈਂ ਨੌਕਰੀ ਤੇ ਨਹੀਂ ਲੱਗਣਾ, ਤਾਂ ਉਹ ਖੁਦਕੁਸ਼ੀ ਕਰ ਗਿਆ ਸੀ। ਤੇ ਇਹ ਸਾਰਾ ਕੁਝ ਅਜੇ ਤੱਕ ਜਿਉਂ ਦੀ ਤਿਉਂ ਜਾਰੀ ਹੈ। ਇਹ ਸਰਕਾਰ ਜਿਹੜੀ ਲੋਕਾਂ ਦੀ ਗੱਲ ਕਰਦੀ ਸੀ, ਜਿਹੜੀ ਖੁਦ ਟੈਂਕੀਆਂ ਤੇ ਚੜ੍ਹ ਕੋਲੇ ਚੜ੍ਹਦੀ ਸੀ, ਧਰਨਿਆਂ ਤੇ ਬੈਠਦੀ ਸੀ, ਉਹਨੇ ਵੀ ਅਜੇ 2 ਸਾਲ ਦੇ ਵਿੱਚ ਇਹ ਰੂਲ ਅਮੈਂਡ ਨਹੀਂ ਕੀਤਾ ਪੰਜਾਬ ਦੀ AamAadmiParty ਸਰਕਾਰ ਨੇ। ਜੀ।
ਹੁਣ ਗੱਲ ਕਰਦੇ ਹਾਂ, ਇਹੀ ਤੁਹਾਡਾ ਆਲਮ ਸਹੀ ਆ, ਪਰ ਹੁਣ ਓਵਰੇਜ ਦੀ ਗੱਲ ਕਰਦੇ ਹਾਂ। ਸਰਕਾਰਾਂ ਨੇ ਜਿਹੜੀਆਂ, ਉਹ ਅੱਜ ਇੱਕ ਓਵਰੇਜ ਦਾ ਬੜਾ ਵੱਡਾ ਮਸਲਾ ਬਣ ਗਿਆ। ਜਿਹੜਾ ਬੰਦਾ ਪੜ੍ਹਦਾ ਲਿਖਦਾ, ਲੰਬੀ PhD ਕਰਦਾ, ਡਬਲ MA ਕਰਦਾ, ਉਹ ਪਹਿਲਾਂ ਹੀ ਬੜਾ ਮੁਸ਼ਕਲ ਦੌਰ ਵਿੱਚੋਂ ਗੁਜ਼ਰਦਾ ਆਪਦੀ ਕਮਾਈ ਦੇ ਲਈ, ਜਿਹਦੇ ਬਹੁਤ ਤਰ੍ਹਾਂ ਦੇ ਪਰਿਵਾਰ ਨੇ ਜਿਹੜੇ ਉਹ ਉਨੀ ਸੋਮੇ ਨਹੀਂ ਹੁੰਦੇ ਉਹਨਾਂ ਦੇ ਕੋਲੇ ਆਰਥਿਕਤਾ ਦੇ, ਉਹ ਖੁਦ ਵੀ ਕਈ ਵਾਰੀ ਕਮਾ ਕਮਾ ਕੇ ਪੜ੍ਹਦਾ ਹੈ, ਪਰ ਫਿਰ ਉਹਨੂੰ ਕਿਹਾ ਜਾਂਦਾ ਆਰਥਿਕਤਾ ਦੇ, ਸੌਰੀ, ਓਵਰੇਜ ਦੇ ਮਾਮਲੇ 'ਚ ਵੀ ਹੁਣ ਤੁਹਾਡਾ ਜਨਰਲ ਕੈਟਾਗਰੀ ਹੈ, ਤੁਸੀਂ 37 ਸਾਲ ਹੋ, ਤੁਸੀਂ ਰਿਜ਼ਰਵ ਕੈਟਾਗਰੀ ਹੋ 42 ਸਾਲ ਹੋ, ਜਦ ਕਿ ਇਹ ਇੱਕ ਆਮ ਦੇਖਿਆ ਜਾਂਦਾ ਵੀ 75 75 ਸਾਲ ਦਾ, 80 80 ਸਾਲ ਦਾ, ਈਵਨ ਕਿ ਬੈੱਡ ਦੇ ਉੱਤੇ ਪਿਆ ਬੰਦਾ ਵੀ ਪੋਲੀਟਿਕਸ ਦੇ ਵਿੱਚ ਸਰਕਾਰਾਂ ਚਲਾ ਰਿਹਾ, ਉਹਦੇ ਤੇ ਕੋਈ ਹੈ ਨਹੀਂ, ਪੈਮਾਨਾ ਨਹੀਂ ਲੱਗਦਾ।
ਪਿਆ ਹੀ ਨਹੀਂ, ਇਕੱਲਾ ਜੇਲ੍ਹਾਂ 'ਚ ਬੈਠਾ ਵੀ ਚਲਾ ਰਿਹਾ। ਇਹ ਵੀ ਗਾਹਾਂ ਵਾਲੀ ਗੱਲ ਬੈਠੀ ਹੈ ਕਿ ਜੇਲ੍ਹਾਂ 'ਚ ਬੈਠਾ ਵੀ ਚਲਾ ਰਿਹਾ ਤੇ ਇੱਧਰ ਪੰਜਾਬ ਦੇ ਬੇਰੁਜ਼ਗਾਰ ਤੇ ਜੋ ਕੋਈ ਪਰਚਾ ਦਰਜ ਹੋ ਜੇ, ਉਹ ਕਹਿੰਦੇ ਲਾਲ ਲੀਕ ਵਗ ਗਈ ਜੀ ਨੌਕਰੀਆਂ ਵੇਲੇ ਤੁਹਾਡੀ, ਜਦੋਂ ਤੁਸੀਂ ਜੇ ਜੁਆਇਨ ਕਰ ਵੀ ਲਿਆ ਕਿਸੇ ਤਰੀਕੇ ਨਾਲ, ਨੌਕਰੀ 'ਚ ਆ ਵੀ ਗਏ ਤੇ ਤੁਹਾਡੀ ਪੁਲਿਸ ਵੈਰੀਫਿਕੇਸ਼ਨ ਕਲੀਅਰ ਨਹੀਂ ਹੁੰਦੀ।
ਚਲੋ ਇਹ ਹਾਂ
ਤੇ ਇੱਥੇ ਜੇਲ੍ਹਾਂ 'ਚ ਬੈਠੇ ਸਰਕਾਰਾਂ ਚਲਾਈ ਜਾਂਦੇ ਆ। ਇਤਨੀ ਤੁਹਾਨੂੰ ਪਤਾ ਪੰਜਾਬ ਦਾ ਆਲਮ ਕੀ ਹੈ। ਤਾਂ ਜਦੋਂ ਪਿਛਲੀਆਂ ਚੋਣਾਂ ਹੋਈਆਂ ਸੀ, ਜਿਮਨੀ ਚੋਣ ਪੰਜਾਬ ਦੀ ਸੰਗਰੂਰ ਦੀ ਹੋਈ ਹੈ ਇੱਕ, ਜਦੋਂ ਸੀਐਮ BhagwantMann ਬਣੇ ਨੇ ਐਮਪੀ ਤੋਂ ਰਿਜ਼ਾਈਨ ਕਰਕੇ, ਉਦੋਂ ਵੀ ਜਾਂ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਘਰ ਘਰ ਜਾ ਕੇ ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ ਇਹ ਵਾਅਦਾ ਕੀਤਾ ਕਿ ਯਾਰ ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਕਿ ਪੰਜਾਬ ਦਾ ਬੇਰੁਜ਼ਗਾਰ ਭਾਵੇਂ ਕੋਈ 56 ਸਾਲ ਦਾ ਕਿਉਂ ਨਾ ਹੋ ਗਿਆ ਹੋਵੇ, ਉਹਨੇ ਪ੍ਰੀਖਿਆ ਦੇਣੀ ਹੈ, ਪ੍ਰੀਖਿਆ ਪਾਸ ਕਰਨੀ ਹੈ, ਉਸ ਤੋਂ ਬਾਅਦ 'ਚ ਨੌਕਰੀ ਤੇ ਲੱਗਣਾ, 2 ਸਾਲ ਉਹਨੇ ਨੌਕਰੀ ਕੀਤੀ, ਆਪਦਾ ਰਿਟਾਇਰ ਹੋ ਗਿਆ, ਵੀ ਅਸੀਂ ਤੁਹਾਨੂੰ ਏਜ ਵਾਲਾ ਮਸਲਾ ਖਤਮ ਹੀ ਕਰ ਦਿਆਂਗੇ। ਜਿਹੜਾ ਰੂਲ ਹੈ 37 ਸਾਲ ਜਾਂ 42 ਸਾਲ, ਜਨਰਲ ਕੈਟਾਗਰੀ ਵਾਸਤੇ 37, ਰਿਜ਼ਰਵ ਵਾਸਤੇ 42, ਤੇ ਇਹ ਖਤਮ ਹੀ ਕਰ ਦਾਂਗੇ। 2 ਸਾਲਾਂ ਦੇ ਵਿੱਚ ਪੂਣੀ ਨਹੀਂ ਲਾਈ, ਕੱਤਣੀ ਤਾਂ ਪਰੇ ਰਹੀ। ਪੂਣੀ ਲਾਉਣੀ ਹੁੰਦੀ ਹੈ ਨਾ, ਲਾ ਕੇ ਵੀ ਅਸੀਂ ਧਰਤੀ ਚਰਖਾ ਚਲਾ ਲਿਆ, ਲਾਈ ਨਹੀਂ ਅਜੇ ਤੱਕ, ਕੱਤਣੀ ਤਾਂ ਪਰੇ ਰਹੀ ਕਿ ਪੂਣੀ ਕੱਤ ਕੇ ਗਲੋਟੇ ਵੱਟ ਲਏ ਜਾਂ ਕੋਈ ਗੋੜਾ ਭਰ ਲਿਆ, ਕੱਤਣਾ ਤਾਂ ਪਰੇ ਰਿਹਾ।
ਹਾਂ
ਹਾਂ, ਦੂਜੇ ਪਾਸੇ ਆਪਦੇ ਘਰ ਜ਼ਰੂਰ ਭਰ ਲਏ ਹੈ, ਕਰੋੜਪਤੀ ਅਰਬਪਤੀ ਜ਼ਰੂਰ ਬਣ ਗਏ ਹੈ, ਵੱਡੇ ਵੱਡੇ ਘਪਲੇ ਸ਼ਰਾਬ ਦਾ ਤੁਹਾਡੇ ਸਾਹਮਣੇ ਹੈ ਪੰਜਾਬ ਭਾਰਤ ਦੇ ਜਿਹੜਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਦਾ। ਤੇ ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ ਖੁਦ BhagwantMann ਨੇ ਵੱਖ-ਵੱਖ ਪਿੰਡਾਂ 'ਚ ਜਾ ਕੇ, ਰੈਲੀਆਂ 'ਚ ਜਾ ਕੇ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਮਿਲਦੇ ਦੌਰਾਨ ਆਨਲਾਈਨ ਪਿਆ ਰਿਕਾਰਡ ਪਿਆ ਸਾਰਾ ਕੁਝ, ਹਜ਼ਾਰਾਂ ਵਾਰ ਵਾਅਦੇ ਕੀਤੇ ਕਿ ਅਸੀਂ ਸਾਡੀ ਸਰਕਾਰ ਬਣਨ ਤੇ ਤੁਹਾਨੂੰ ਮੌਕਾ ਦੇਵਾਂਗੇ, ਏਜ ਵਾਲਾ ਮਸਲਾ ਅਸੀਂ ਹੱਲ ਕਰਾਂਗੇ। 2 ਸਾਲ ਦੇ ਵਿੱਚ ਅਜੇ ਮਸਲਾ ਨਹੀਂ ਹੱਲ ਕੀਤਾ। ਹੁਣ ਰੁਜ਼ਗਾਰ ਵਾਲਾ ਮਸਲਾ ਤਾਂ ਇੱਕ ਪਾਸੇ ਰਹਿ ਗਿਆ ਕਿ ਸਾਨੂੰ ਪੋਸਟਾਂ ਕੱਢੋ ਜੀ, ਸਾਨੂੰ ਨੌਕਰੀਆਂ ਦਿਓ, ਅਸੀਂ ਪੇਪਰ ਦੇਵਾਂਗੇ, ਜੇਕਰ ਅਸੀਂ ਪੇਪਰ ਪਾਸ ਕਰਕੇ ਰੁਜ਼ਗਾਰ ਦੇ ਲੈਣ ਦੇ ਐਲੀਜੀਬਲ ਹੋਏ, ਯੋਗ ਹੋਏ, ਅਸੀਂ ਨੌਕਰੀ ਲੈ ਲਾਂਗੇ। ਪਰੰਤੂ ਹੁਣ ਮਸਲਾ ਦੂਜਾ ਬਣ ਗਿਆ ਕਿ ਤੁਸੀਂ 2 ਸਾਲਾਂ ਦੇ ਵਿੱਚ, ਪੰਜਾਬ ਸਰਕਾਰ ਬਣੀ ਨੂੰ 2 ਸਾਲ ਤੋਂ ਉੱਤੇ 26 ਮਹੀਨੇ ਦਾ ਸਮਾਂ ਹੋ ਗਿਆ, ਅਜੇ ਤੱਕ 2 ਸਾਲਾਂ ਦੇ ਵਿੱਚ ਇੱਕ ਵੀ ਭਰਤੀ ਨਹੀਂ ਕੀਤੀ, ਨਾ ਮਾਸਟਰ ਕੇਡਰ ਦੀ ਨਾ ਹੈਲਥ ਦੇ ਵਿੱਚ।
ਜੀ
ਜਿਹੜੇ ਕੈਂਡੀਡੇਟਸ ਇਸ ਦੇ ਦੌਰਾਨ ਓਵਰੇਜ ਹੋ ਗਏ, ਇਸ ਦਾ ਤਾਂ ਸਿੱਧੀ ਸਿੱਧੀ ਜ਼ਿੰਮੇਵਾਰੀ ਮੌਜੂਦਾ ਪੰਜਾਬ ਸਰਕਾਰ ਜਾਂਦੀ ਹੈ।
ਨਾ, ਮੈਂ ਤੁਹਾਡੀ ਗੱਲ ਕੱਟਦਾ, ਇਹ ਤਾਂ ਹਰੇਕ ਕਰੋੜਾਂ ਰੁਪਈਆਂ ਦੇ ਇਸ਼ਤਿਹਾਰ ਛਪ ਚੁੱਕੇ ਆ ਵੀ ਇੰਨੀਆਂ ਨੌਕਰੀਆਂ, 26,000 ਨੌਕਰੀ, ਇਹ ਫਿਰ ਉਹ ਗੱਲਾਂ ਕਿੱਧਰ ਨੂੰ ਗਈਆਂ?
ਪਿਛਲੇ ਓਵਰੇਜ ਹੋਏ ਤਾਂ ਪਿਛਲੇ ਅਸਰ ਹੈ ਜੀ। ਤੁਹਾਡੇ ਮੀਡੀਆ ਰਾਹੀਂ ਵੀ ਹੈ, ਸਾਡੇ ਜਿਹੜੇ ਸਰੋਤੇ ਦੇਖਣਗੇ ਇਸ ਇੰਟਰਵਿਊ ਨੂੰ, ਇਸ ਰਿਕਾਰਡਿੰਗ ਨੂੰ, ਕਿ ਤੁਸੀਂ ਇੱਕ ਵੀ ਇਸ਼ਤਿਹਾਰ, ਇੱਕ ਵੀ ਸਿੰਗਲ ਪੋਸਟ ਦਾ, ਮਾਸਟਰ ਕੇਡਰ ਦਾ, ਹੈਲਥ ਦੇ ਵਿੱਚ ਮਲਟੀਪਰਪਜ਼ ਹੈਲਥ ਵਰਕਰ ਦਾ, ਆਰਟ ਐਂਡ ਕਰਾਫਟ ਦਾ, ਜਿਹੜੀ ਭਰਤੀ ਪੰਜਾਬ ਸਰਕਾਰ ਨੇ 2 ਸਾਲਾਂ 'ਚ ਕੱਢੀ ਹੋਵੇ, ਇੱਕ ਵੀ ਇਸ਼ਤਿਹਾਰ ਦੇ ਦਿਖਾ ਦੇਣਾ। ਮੈਂ ਚੈਲੰਜ ਕਰਦਾ ਬੈਠ ਕੇ ਇੱਥੋਂ ਦੇ ਸਿੱਖਿਆ ਮੰਤਰੀ, ਇੱਥੋਂ ਦੇ ਮੁੱਖ ਮੰਤਰੀ, ਇੱਥੋਂ ਦੇ ਵਿੱਤ ਮੰਤਰੀ ਇਸ ਗੱਲ ਤੇ ਡਿਬੇਟ ਕਰਨ, ਦੱਸਣ ਸਾਡੇ ਕੋਲੇ ਲੋਕਾਂ 'ਚ ਲਿਆ ਕੇ ਕਿ ਇਹ ਇਸ਼ਤਿਹਾਰ ਅਸੀਂ ਜਾਰੀ ਕੀਤਾ ਸੀ, ਇਹ ਭਰਤੀ ਕਰ ਲਈ। ਇਹ ਭਰਤੀਆਂ ਤਾਂ ਕਾਂਗਰਸ ਸਰਕਾਰ ਦੇ ਜਾਂਦੇ ਟਾਈਮ ਵੇਲੇ ਦੀਆਂ ਜਿਹੜੀਆਂ ਕੱਢੀਆਂ ਸੀ, ਉਹ ਵੀ ਅਜੇ ਵਿੱਚ ਲਮਕਦੀਆਂ ਨੇ। ਹੋਰ ਸਾਡੇ ਤੁਹਾਨੂੰ ਮੈਂ 168 ਕੈਂਡੀਡੇਟ ਡੀਪੀ ਦਿਖਾ ਦਿੰਦਾ ਤੁਹਾਨੂੰ। ਮਾਸਟਰ ਕੇਡਰ ਦੇ 4161 ਪੋਸਟਾਂ ਕਾਂਗਰਸ ਸਰਕਾਰ ਵੇਲੇ ਆਈਆਂ ਸੀ ਲਾਸਟ ਟਾਈਮ 8 ਜਨਵਰੀ ਜਦੋਂ ਚੋਣ ਜਾਬਤਾ ਲੱਗਦਾ ਸੇਮ ਡੇ, ਉਦੋਂ ਦੀਆਂ ਆਈਆਂ ਸੀ, ਉਹ ਅਜੇ ਤੱਕ ਪੈਂਡਿੰਗ ਪਈਆਂ ਨੇ। ਜਿਨ੍ਹਾਂ ਨੂੰ ਆਰਡਰ ਦੇ ਦਿੱਤੇ ਸੀ ਪੀਏਯੂ ਦੇ ਆਡੀਟੋਰੀਅਮ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ, ਉਹ ਅਜੇ ਵੀ ਆਪਣੇ ਆਰਡਰ ਲੈ ਕੇ ਤੁਰੇ ਫਿਰਦੇ ਆ। ਕਦੇ ਡੀਓ ਕੋਲੇ ਜਾਂਦੇ ਆ, ਕਦੇ ਸਿੱਖਿਆ ਸਕੂਲ ਸਿੱਖਿਆ ਬੋਰਡ 'ਚ ਜਾਂਦੇ ਆ, ਜੀ ਤੁਹਾਡੇ ਆਰਡਰ ਤਾਂ ਸਾਨੂੰ ਦਿੱਤੇ ਹੋਏ ਨੇ, ਅਸੀਂ ਜੁਆਇਨ ਕਿੱਥੇ ਕਰੀਏ? ਕਹਿੰਦੇ ਜੀ ਉਹ ਲਿਸਟ 'ਚ ਤੁਹਾਡਾ ਸੀ।
ਨਹੀਂ, ਜਦੋਂ ਆਰਡਰ ਮਿਲ ਗਏ ਫਿਰ ਵੀ ਜੁਆਇਨਿੰਗ 'ਚ ਦਿੱਕਤ ਆ?
ਕੋਈ ਜੁਆਇਨਿੰਗ ਨਹੀਂ। ਉਹਨਾਂ ਨੂੰ ਆਰਡਰ ਮਿਲੇ ਹੋਏ ਨੇ, ਉਹ ਕਹਿੰਦੇ ਸਾਨੂੰ ਦੱਸੋ ਤਾਂ ਸਹੀ ਅਸੀਂ ਜੁਆਇਨ ਕਿੱਥੇ ਕਰੀਏ, ਆਰਡਰ ਤਾਂ ਸਾਨੂੰ ਮੁੱਖ ਮੰਤਰੀ ਦੇ ਦਸਤਖਤਾਂ ਵਾਲੇ ਪਏ ਨੇ, ਪਰੰਤੂ ਜੁਆਇਨ ਕਰਾਉਣ ਵਾਸਤੇ ਸਾਡਾ ਕੋਈ ਸਕੂਲ ਹੀ ਨਹੀਂ। ਉਹ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਨੇ ਇੱਕ ਲਿਸਟ ਨਵੀਂ ਪਾਤੀ, ਉਹਦੇ 'ਚ ਤੁਹਾਡਾ ਨਾਂ ਹੈ ਨਹੀਂ। ਵੀ ਜਿਹੜੇ ਆਰਡਰ ਮੁੱਖ ਮੰਤਰੀ ਨੇ ਜਾਰੀ ਕਰਤੇ, ਉਹ ਆਰਡਰਾਂ ਦੇ ਆਧਾਰ ਤੇ ਜੇ ਕੋਈ ਉਮੀਦਵਾਰ ਜੁਆਇਨ ਹੀ ਨਹੀਂ ਕਰ ਸਕਦਾ, ਤਾਂ ਤੁਸੀਂ ਖੁਦ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ। ਕਾਂਗਰਸ ਸਰਕਾਰ ਕਹਿੰਦੀ ਸੀ ਘਰ ਘਰ ਰੁਜ਼ਗਾਰ ਦਿਉ, ਵੱਖ-ਵੱਖ ਥਾਵਾਂ ਤੇ ਕੈਂਪ ਜੇ ਲਾ ਕੇ, ਇੱਕ ਕਹਿੰਦੇ ਸੀ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਤੁਹਾਨੂੰ ਭੇਜ ਦਿੰਦੇ ਹਾਂ ਜੀ 7000 ਤੇ ਤੁਸੀਂ ਗੁੜਗਾਉਂ ਜਾਓ, 8000 ਤੇ ਚੰਡੀਗੜ੍ਹ ਭੇਜ ਦਿੰਦੇ ਹਾਂ, ਮੋਹਾਲੀ ਭੇਜ ਦਿੰਦੇ ਹਾਂ। ਉਹ ਪੰਜਾਬ ਦਾ ਸਾਡਾ ਕੋਈ ਵਿਅਕਤੀ ਆਪਦਾ ਘਰ ਛੱਡ ਕੇ 8000 ਤੇ ਏਡੀ ਦੂਰ ਬਹਿੰਦਾ ਤਾਂ ਇਹਨਾਂ ਦਾ ਆਪਦਾ ਖਰਚਾ ਹੀ ਨਹੀਂ ਪੂਰਾ ਹੁੰਦਾ। ਕਿਸੇ ਦੁਕਾਨ ਤੇ ਚਾਹ ਗੁੜ ਤੋਲਣ ਵਾਸਤੇ ਜੇ ਕੋਈ ਬੰਦਾ ਰੱਖਣਾ ਸੀ, ਉਹ ਵੀ ਕਹਿੰਦੇ ਸੀ ਅਸੀਂ ਕਾਂਗਰਸ ਸਰਕਾਰ ਅਸੀਂ ਰਖਾਵਾਂਗੇ, ਤੇ ਅਸੀਂ ਉਹਨਾਂ ਮੇਲਿਆਂ ਦਾ ਡਰਾਮੇ ਦਾ ਜਾ ਕੇ ਉੱਥੇ ਪਰਦਾ ਚੱਕ ਵੀ ਕੀਤਾ ਸੀ। ਤੇ ਇਹੀ ਕੁਛ ਇਸ ਸਰਕਾਰ ਨੇ ਕੀਤਾ, ਜਿਹੜੀ ਕਹਿੰਦੀ ਸੀ ਅਸੀਂ ਆਊਟਸੋਰਸਿੰਗ ਬੰਦ ਕਰ ਦਾਂਗੇ, ਅਨੇਕਾਂ ਹੋਰ ਕੈਟਾਗਰੀਆਂ ਨੂੰ ਕੱਢ ਕੇ ਸਾਡੀ ਆਰਟ ਐਂਡ ਕਰਾਫਟ ਬਹੁਤ ਵਧੀਆ ਵਿਸ਼ਾ ਹੈਗਾ, ਜਿਹੜਾ ਸਾਡੇ ਬੱਚਿਆਂ 'ਚ ਇੱਕ ਡਰਾਇੰਗ ਦੀ ਕਲਾ ਪ੍ਰਫੁੱਲਤ ਕਰਦਾ, ਉਹਨੂੰ ਇੱਧਰ ਲਿਆ ਰਿਹਾ, NSQF ਹੈ ਉਹਨੂੰ ਆਊਟਸੋਰਸਿੰਗ ਤੇ ਲਿਆ ਰਿਹਾ। ਆਊਟਸੋਰਸਿੰਗ ਤੇ ਕਿੰਨੇ ਸਾਡੇ ਮੁਲਾਜ਼ਮ ਜਿਹੜੇ ਕੰਮ ਕਰਦੇ ਸੀ ਅਜੇ ਤੱਕ ਕੱਚੇ ਨੇ, ਜਿਹੜੇ ਵਾਅਦੇ ਇਹ ਕਰਦੇ ਸੀ ਕਿ ਅਸੀਂ ਆਊਟਸੋਰਸਿੰਗ ਬੰਦ ਕਰਾਂਗੇ, ਉਹ ਸਗੋਂ ਆਊਟਸੋਰਸਿੰਗ ਨੂੰ ਹੋਰ ਬੜਾਵਾ ਦੇ ਰਹੇ ਹੈ ਜੀ।
ਮੈਨੂੰ ਇਹ ਲੱਗਦਾ ਤੁਹਾਡੀਆਂ ਗੱਲਾਂ ਤੋਂ ਵੀ ਪੰਜਾਬ ਦਾ ਪ੍ਰਵਾਸ ਜਾਰੀ ਰਹੂਗਾ।
ਸਾਰੇ ਮੁੱਦੇ ਬੇਰੁਜ਼ਗਾਰੀ ਨਾਲ ਜੁੜੇ ਹੈ। ਮੈਂ ਥੋੜੀ ਹੋਰ ਡਿਟੇਲ 'ਚ ਗੱਲ ਕਰਾਂ ਕਿ ਜਿਹੜਾ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਨੇ, ਉਹ ਮੌਤਾਂ ਨਹੀਂ, ਅਸਲ 'ਚ ਸਰਕਾਰ ਵੱਲੋਂ ਕੀਤਾ ਗਿਆ ਕਤਲ ਹੈ। ਇਹ ਪਹਿਲਾਂ ਵੀ ਅਕਾਲੀ ਸਰਕਾਰ ਵੇਲੇ ਪਹਿਲਾਂ 12, 16, ਫਿਰ 18, 2010 ਦੇ ਵਿੱਚ 16, 2012 ਦੇ ਵਿੱਚ 18 ਸ਼ਰਾਬ ਦੇ ਨਾਲ ਮਰੇ ਸੀਗੇ। ਕਾਂਗਰਸ ਸਰਕਾਰ ਵੇਲੇ 120 ਮਰੇ ਸੀਗੇ ਤਰਨਤਾਰਨ ਦੇ ਵਿੱਚ। ਹੁਣ ਤਾਜ਼ਾ ਗਿਣਤੀ 22 ਹੋ ਚੁੱਕੀ ਹੈ ਜਿਹੜੀ ਸਾਡੇ ਸੰਗਰੂਰ ਜ਼ਿਲ੍ਹੇ ਦੀ ਜਾਲੀ ਨਕਲੀ ਸ਼ਰਾਬ ਨਾਲ ਹੈ। ਪਹਿਲੀ ਗੱਲ ਤਾਂ ਕਿ ਨਕਲੀ ਸ਼ਰਾਬ ਹੀ ਕਿਉਂ ਮਿਲਦੀ ਹੈ ਉਹਨਾਂ ਨੂੰ, ਜਾਂ ਫਿਰ ਉਹ ਦੇਖਿਆ ਜਾਵੇ ਤਾਂ ਉਹ ਬਹੁਤ ਗਰੀਬ ਤਬਕੇ ਦੇ ਲੋਕ ਨੇ, ਨਾ ਉਹਨਾਂ 'ਚ ਕਿਸੇ MP MLA ਦਾ ਧੀ ਪੁੱਤ ਹੈ, ਨਾ ਕਿਸੇ ਅਮੀਰ ਘਰਾਣੇ ਦਾ ਧੀ ਪੁੱਤ ਹੈ, ਤਾਂ ਉਹ ਸਾਰਾ ਕੁਝ ਬੇਰੁਜ਼ਗਾਰੀ ਚੋਂ ਆ। ਉਦੋਂ ਤੱਕ ਜਦੋਂ ਤੱਕ ਉਹ ਬੰਦ ਨਹੀਂ ਹੋ ਜਾਂਦੇ, ਜਿਵੇਂ ਕਿਹਾ ਜਾਂਦਾ ਵੀ ਸਾਰੇ ਸ਼ਰਾਬ ਨਾਲ ਟੁੰਨ ਹੋ ਕੇ ਸੌਂਦੇ ਨਹੀਂ, ਉਹ ਵਿਚਾਰੇ ਉਦੋਂ ਤੱਕ ਪੀ ਜਾਂਦੇ ਆ ਤੇ ਸ਼ਰਾਬ ਨਕਲੀ 10-20 ਰੁਪਏ ਵਾਲੀ ਬੋਤਲ ਲਿਆਉਂਦੇ ਆ। ਉਹ ਸਾਡੇ ਪੰਜਾਬ ਦੇ CM ਪਹਿਲਾਂ ਵਾਲਿਆਂ ਵਾਂਗੂ ਜਾਂ ਹੁਣ ਵਾਲਿਆਂ ਵਾਂਗੂ ਮਹਿੰਗੀ ਤਾਂ ਉਹਨਾਂ ਨੂੰ ਸ਼ਰਾਬ ਮਿਲਦੀ ਨਹੀਂ, ਨਾ ਉਹਨਾਂ 'ਚ ਕਪੈਸਿਟੀ ਹੈ। ਇਹੀ ਪ੍ਰਵਾਸ ਦੀ ਹੈ। ਇੱਕ ਸਰੋਵਰ ਭਰਿਆ ਹੋਇਆ, ਉਹਦੇ 'ਚ 20,000 ਮੱਛੀ ਪਈ ਹੈ ਤੇ 50,000 ਲੀਟਰ ਪਾਣੀ ਹੈ। ਇੱਕ ਉਹਦੇ 'ਚੋਂ ਮੱਛੀ ਕੱਢ ਲਓ, 5000 ਲੀਟਰ ਪਾਣੀ ਕੱਢ ਲਓ, ਕੱਢਦੇ ਜਾਓ ਕੱਢਦੇ ਜਾਓ, ਤੇ ਨਾਲੇ ਤਾਂ ਪਾਣੀ ਪਹਿਲਾਂ ਖਤਮ ਹੋ ਜੂ, ਮੱਛੀਆਂ ਵਿੱਚ ਰਹਿ ਜਾਣਗੀਆਂ, ਜਿਹੜੀਆਂ ਮੱਛੀਆਂ ਰਹਿ ਗਈਆਂ ਉਹ ਵੀ ਮਰ ਜਾਣਗੀਆਂ, ਕਿਉਂਕਿ ਜਦੋਂ ਤਲਾਅ ਖਾਲੀ ਹੋ ਗਿਆ। ਤੇ ਇਹੀ ਕੁਛ ਸਾਡੇ ਪੰਜਾਬ ਦੀ ਬੇਰੁਜ਼ਗਾਰੀ ਦਾ। ਨੌਜਵਾਨ ਜਦੋਂ ਪੰਜਾਬ ਦੇ ਵਿੱਚੋਂ ਜਾਂਦੇ ਆ, 30 ਲੱਖ ਰੁਪਈਆ ਇੱਕ ਨਾਲ ਨੌਜਵਾਨ ਲੈ ਕੇ ਭਾਰਤ ਦੇ ਵਿੱਚੋਂ ਵਿਦੇਸ਼ ਨੂੰ ਜਾਂਦਾ, ਪੰਜਾਬ ਦਾ ਪੈਸਾ ਲੈ ਕੇ ਜਾਂਦਾ, ਸਾਡੀ ਆਰਥਿਕਤਾ ਖਤਮ ਹੋਣ ਕਿਨਾਰੇ ਹੈ, ਪੰਜਾਬ ਦੇ ਵਿੱਚੋਂ ਨੌਜਵਾਨੀ ਖਤਮ ਹੋਣ ਕਿਨਾਰੇ ਹੈ, ਤਾਂ ਪੰਜਾਬ ਸਾਡਾ ਮਰ ਰਿਹਾ। ਕਿਉਂਕਿ ਜੇ ਉਹਨਾਂ ਨੂੰ ਯੋਗਤਾ ਦੇ ਆਧਾਰ ਤੇ 10ਵੀਂ ਵਾਲੇ ਨੂੰ 10ਵੀਂ ਦੇ, 12ਵੀਂ ਕੀਤੀ ਆ ਉਹਨੂੰ ਉਸੇ ਹਿਸਾਬ ਦੇ ਨਾਲ, ਕੋਈ ਡਿਗਰੀ ਡਿਪਲੋਮਾ ਕੀਤਾ ਉਸੇ ਹਿਸਾਬ ਦੇ ਨਾਲ ਇੱਥੇ ਨੌਕਰੀ ਮਿਲੇ, ਕਿਹੜੇ ਮਾਪੇ ਦਾ ਜੀ ਕਰਦਾ ਆਪਣੀ ਧੀ ਹਜ਼ਾਰਾਂ ਕਿਲੋਮੀਟਰ ਕੱਲੀ 18 ਸਾਲ ਦੀ ਬੱਚੀ ਹੁੰਦੀ ਹੈ ਜਦੋਂ ਪਲੱਸ 2 ਕਰਕੇ ਬਾਹਰ ਜਾਂਦੀ ਹੈ, ਕਿਸੇ ਮਾਪੇ ਦਾ ਜੀ ਕਰਦਾ ਜਿਹਨੂੰ ਸ਼ਹਿਰ ਨਹੀਂ ਮਾਪੇ ਕੱਲੀ ਤੋਰਦੇ, ਜਿਹਨੂੰ ਚੰਡੀਗੜ੍ਹ ਨਹੀਂ ਤੋਰਦੇ ਤੇ ਉਹਨੂੰ ਵਿਦੇਸ਼ਾਂ 'ਚ ਤੋਰਦੇ।
ਕਈ ਤਾਂ 18 ਦੇ ਵੀ ਨਹੀਂ ਹੈ,
ਤੇ ਕਈ 18 ਦੇ ਵੀ ਨਹੀਂ ਹੈਗੇ। ਤਾਂ ਜੇ ਇਹਦਾ ਸਿੱਧਾ ਮਸਲਾ ਇਹ ਕਹਿੰਦੇ ਆ ਤੁਹਾਨੂੰ ਅਸੀਂ ਦੇ ਦਿਆਂਗੇ, ਪੈਸੇ ਵੀ ਦੇ ਦਿਆਂਗੇ, ਤੁਹਾਨੂੰ ਸਹਾਇਤਾ ਵੀ ਦੇ ਦਿਆਂਗੇ, ਆਈਲੈਟਸ ਕਰੋ, ਬਾਹਰ ਜਾਓ, ਪੰਜਾਬ ਚੋਂ ਛੱਡ ਜਾਓ, ਕਿਉਂਕਿ ਅਸੀਂ ਇਹ ਜ਼ਮੀਨਾਂ ਅਕਵਾਇਰ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਦੇ ਦਈਏ।
ਤੇ ਪਰ ਬਾਹਰ ਜਾਓ।
ਜਿਵੇਂ ਹੁਣ ਪੰਜਾਬ ਸਰਕਾਰ ਨੇ ਤਿੰਨ ਕਾਲੇ ਕਾਨੂੰਨਾਂ ਦੀ ਪੰਜਾਬ ਦੇ ਵਿੱਚ ਨਵੇਂ ਸਾਈਲੋਜ਼ ਖੋਲ੍ਹਣ ਦਾ ਐਲਾਨ ਕੀਤਾ, ਉਹਨੂੰ ਖੋਲ੍ਹ ਕੇ ਐਲਾਨ ਹੀ ਕਰਤਾ ਕਿਸਾਨੀ ਨੂੰ ਖਤਮ ਕਰਨ ਵਾਲਾ। ਭਾਰਤ ਸਰਕਾਰ ਨੇ ਇੱਕ ਵਾਰ ਉਹ ਰੋਕੇ ਸੀ ਤਿੰਨ ਕਾਨੂੰਨ ਤੇ ਪੰਜਾਬ ਸਰਕਾਰ ਨੇ ਉਹਦੀ ਪਹਿਲ ਕਦਮੀ ਕਰਤੀ ਕਿ ਅਸੀਂ ਲਾਗੂ ਕਰਾਂਗੇ। ਕਈ ਮਾਰਕੀਟ ਕਮੇਟੀਆਂ ਭੰਗ ਕਰਤੀਆਂ, ਉਹਨਾਂ ਨੂੰ ਮਰਜ ਕਰਨ ਦਾ ਕਰ ਲਿਆ, ਤੇ ਤੁਹਾਡੇ ਸਾਹਮਣੇ ਕਿਸਾਨੀ ਨੂੰ ਖਤਮ ਕਰਨ ਵਾਲਾ ਇਹ ਪੰਜਾਬ ਦੇ ਵਿੱਚੋਂ ਪੂਰੀ ਤਰ੍ਹਾਂ ਨੌਜਵਾਨੀ ਦਾ ਜੇ ਸਿੱਧਾ ਸੰਬੰਧ ਬਣਦਾ, ਉਹ ਬੇਰੁਜ਼ਗਾਰੀ ਨਾਲ ਬਣਦਾ, ਨਸ਼ੇ ਉਹਦੇ ਚੋਂ ਪੈਦਾ ਹੁੰਦੇ ਆ, ਗੈਂਗਸਟਰਵਾਦ ਉਹਦੇ ਚੋਂ ਆਉਂਦਾ, ਜਿਹੜੀ ਪ੍ਰਵਾਸ ਉਹਦੇ ਚੋਂ ਹੋ ਰਿਹਾ, ਪੰਜਾਬ ਦਾ ਜਿਹੜਾ ਆਰਥਿਕ ਢਾਂਚਾ ਟੁੱਟ ਰਿਹਾ ਹੈਗਾ, ਪੰਜਾਬ ਦੇ ਅਰਬਾਂ ਖਰਬਾਂ ਰੁਪਏ ਵਿਦੇਸ਼ਾਂ 'ਚ ਜਾ ਰਿਹਾ, ਇਹਨਾਂ ਸਰਕਾਰਾਂ ਦੀਆਂ ਨਾਕਾਮੀਆਂ ਕਾਰਨ ਜਾ ਰਿਹਾ ਜੀ।
ਇਹ ਤਾਂ ਸੀ ਆਪਣਾ ਸਰਕਾਰਾਂ ਦੇ ਉੱਤੇ ਟਿੱਪਣੀਆਂ, ਸਰਕਾਰਾਂ ਨੂੰ ਮਿਹਣੇ। ਹੁਣ ਇਹਦੇ ਲਈ ਸਰਕਾਰਾਂ ਨੂੰ ਤੇ ਲੋਕਾਂ ਨੂੰ ਕਿਹੜਾ ਸਹਿਯੋਗ ਕਰਨਾ ਚਾਹੀਦਾ ਜਿਹੜੇ ਬੇਰੁਜ਼ਗਾਰੀ ਨੂੰ ਠੱਲ ਪੈ ਜੇ ਤੇ ਨੌਕਰੀਆਂ ਮਿਲ ਜਾਣ? ਇੱਕ ਸਾਰਥਿਕ ਸਵਾਲ ਹੈ, ਕਿਹੜਾ ਇਹੋ ਜਿਹਾ ਹੀਲਾ ਕਰਨਾ ਚਾਹੀਦਾ ਵੀ ਕੀ ਹੋਣਾ ਚਾਹੀਦਾ, ਸਰਕਾਰ ਨੂੰ ਇਹੋ ਜਿਹੀ ਕਿਹੜੀਆਂ ਪਹਿਲ ਕਦਮੀਆਂ ਕਰਨੀਆਂ ਚਾਹੀਦੀਆਂ?
ਇੱਕ ਨਿੱਕੀ ਜਿਹੀ ਘਟਨਾ ਹੈਗੀ, ਕਹਿੰਦੇ ਇੱਕ ਕਿਸੇ ਮਤਲਬ ਕੁੱਤੇ ਨੇ ਕਹਿ ਲਓ, ਕੁੱਤੀ ਨੇ ਕਹਿ ਲਓ, ਕਤੂਰੇ ਦਿੱਤੇ, ਬਹੁਤ ਸੋਹਣੇ ਸੀਗੇ। ਉਹ ਹੱਥ ਕਿਸੇ ਨੇ ਚੱਕਣੇ ਚਾਹੇ, ਨਸਲ ਦੇ ਸੀਗੇ, ਤੇ ਚੱਕਣ ਨਹੀਂ ਦਿੱਤੇ ਉਹਨੂੰ, ਵੱਢੇ ਕੱਟੇ ਉਹਨੂੰ। ਤਾਂ ਉਹ ਕਹਿੰਦੇ ਕੋਈ ਬੰਦਾ ਸਿਆਣਾ ਕਹਿੰਦਾ ਵੀ ਇਹਨੂੰ ਨਾ ਦੁੱਧ 'ਚ ਭਿਉਂ ਕੇ ਰੋਟੀਆਂ ਪਵਾ ਦਿਓ ਜਾਂ ਡਬਲ ਰੋਟੀਆਂ ਖਵਾ ਦਿਓ ਤਾਂ ਸੌਖਾ ਹੋ ਜਾਊਗਾ। ਉਹਨੂੰ ਉਹ ਪਾਤੀਆਂ ਤੇ ਉਹਨੇ ਮਤਲਬ ਧਿਆਨ ਉਧਰ ਲੱਗ ਗਿਆ ਤੇ ਕੋਈ ਕਤੂਰੇ ਹੌਲੀ ਹੌਲੀ ਚੱਕ ਕੇ ਲੈ ਗਏ। ਉਦੋਂ ਬਾਅਦ ਚ ਰੋਂਦੀ ਫਿਰੇ ਉਹ ਗਲੀਆਂ ਦੇ ਵਿੱਚ, ਕੋਈ ਪੁੱਛੇ ਵੀ ਆਪਦੇ ਕਤੂਰਿਆਂ ਨੂੰ ਭਾਲਦੀ ਹੈ, ਕੋਈ ਪਿੱਛੇ ਰੋਟੀਆਂ ਨੂੰ ਭਾਲਦੀ ਹੈ। ਉਦੋਂ ਗਲਤੀ ਕੀਤੀ ਉਹਨੇ ਕਿ ਉਹ ਬੱਚਿਆਂ ਨੂੰ ਛੱਡ ਕੇ ਧਿਆਨ ਉਧਰ ਲਾ ਲਿਆ ਤੇ ਬਾਅਦ ਚ ਹੁਣ ਨਾ ਉਹਦੇ ਕੋਲ ਬੱਚੇ ਰਹੇ ਤੇ ਲੋਕਾਂ ਨੇ ਰੋਟੀ ਪਾਉਣੀ ਵੀ ਬੰਦ ਕਰਤੀ। ਤੇ ਇਹੀ ਕੁਛ ਸਾਡੇ ਪੰਜਾਬ ਦੇ ਨਾਲ ਹੋ ਰਿਹਾ। ਜੇ ਅਸੀਂ ਇਕੱਲੀ ਆਟੇ ਦਾਲ ਸਕੀਮਾਂ ਤੱਕ ਸੀਮਿਤ ਰਹਾਂਗੇ, ਜੇ ਇਕੱਲੇ ਵੋਟਾਂ ਦੇ ਇਕੱਲੇ ਮੁਫਤ ਯਾਤਰਾ ਤੱਕ ਸੀਮਿਤ ਰਹਾਂਗੇ, ਇਕੱਲੇ ਅਸੀਂ 1000 ਰੁਪਏ ਦੀ ਉਡੀਕ 'ਚ ਰਹਾਂਗੇ, ਤਾਂ ਸਾਡੀ ਨੌਜਵਾਨੀ ਖਤਮ ਹੋਣੀ ਹੈ, ਸਾਡਾ ਪੰਜਾਬ ਖਤਮ ਹੋਣਾ ਹੈ, ਸਾਡੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾਣੀਆਂ, ਸਾਡੇ ਪ੍ਰਦੂਸ਼ਣ ਵਧਣਾ ਹੈ, ਅੱਜ ਵੱਡੀ ਪੱਧਰ ਤੇ ਬਿਮਾਰੀਆਂ ਲੱਗ ਰਹੀਆਂ ਨੇ, ਸਾਡੇ ਖਤਮ ਹੋਣਾ, ਧਰਤੀ ਹੇਠਲਾ ਪਾਣੀ ਖਤਮ ਹੋਣਾ, ਕੁਦਰਤੀ ਸੋਮੇ ਖਤਮ ਹੋਣੇ ਨੇ। ਜੇ ਘੱਟੋ ਘੱਟ ਇਹਨਾਂ ਚੋਣਾਂ ਦੇ ਵਿੱਚ, ਕਿਉਂਕਿ ਜੇ ਪਿਛਲੇ ਚੋਣਾਂ ਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਨੇ ਇਹ ਗੱਲ ਸਮਝੀ ਵਿਧਾਨ ਸਭਾ ਦੇ ਵਿੱਚ ਕਿ ਪਿਛਲੀਆਂ ਸਰਕਾਰਾਂ ਨੇ 70 ਸਾਲਾਂ ਦੇ ਵਿੱਚ ਪੰਜਾਬ ਦਾ ਨਕਸ਼ਾ ਜਿਹੜਾ ਖਰਾਬ ਕਰਤਾ, ਇੱਕ ਨਵੀਂ ਪਾਰਟੀ ਨੂੰ ਮੌਕਾ ਦੇ ਦਿਓ, ਆਪਾਂ ਉਹਨਾਂ ਨੂੰ ਸੱਤਾ ਤੇ ਬਿਠਾ ਦਿਓ, 2 ਸਾਲਾਂ ਦੇ ਵਿੱਚ ਲੋਕਾਂ ਨੇ ਵੇਖ ਲਿਆ ਕਿ ਕੀ ਪੰਜਾਬ ਦੇ ਬੇਰੁਜ਼ਗਾਰੀ ਦੇ ਨਾਲ ਕੀਤਾ, ਕੀ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ। ਘੱਟੋ ਘੱਟ ਜੇ ਹੁਣ ਇਹ ਸਮਝ ਬਣਾ ਕੇ ਸਾਡੇ ਪੰਜਾਬ ਦੇ ਲੋਕ ਆਪਣੇ ਉਮੀਦਵਾਰ ਚੁਣਨ ਕਿ ਜਿਹੜਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਹੀ ਰੁਜ਼ਗਾਰ ਦੇਊ, ਸਾਨੂੰ ਨਹੀਂ ਲੋੜ ਅੰਗਰੇਜ਼ ਆਪਦਾ ਉੱਥੇ ਨੌਕਰੀਆਂ ਕਰਨ। ਜਿਵੇਂ ਮੁੱਖ ਮੰਤਰੀ ਕਹਿੰਦੇ ਸੀ ਕਿ ਅੰਗਰੇਜ਼ ਆ ਕੇ ਪੰਜਾਬ 'ਚ ਉਹ ਆਪਦਾ ਉੱਥੇ ਕਰ ਲੈਣ, ਆਪਦੇ ਇੰਗਲੈਂਡ 'ਚ ਨੌਕਰੀਆਂ ਕਰ ਲੈਣ, ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ 'ਚ ਨੌਕਰੀ ਮਿਲ ਜੇ, ਪੰਜਾਬ ਦੇ ਵਿੱਚ ਰੁਜ਼ਗਾਰ ਮਿਲ ਜੇ, ਜਿਹੜੇ ਖੇਤੀ ਧੰਦੇ ਆ ਉਹਨਾਂ ਨੂੰ ਬਚਾਇਆ ਜਾਵੇ, ਲੋਕਾਂ ਦੇ ਕਿਸਾਨਾਂ ਦੀਆਂ ਜ਼ਮੀਨਾਂ ਬਚਾਈਆਂ ਜਾਣ।
ਹੁਨਰ ਸਾਡਾ ਜਿਹੜਾ ਉਹਨੂੰ ਕੱਢਿਆ ਜਾਵੇ, ਉਭਾਰਿਆ ਜਾਵੇ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਨੌਜਵਾਨਾਂ ਦਾ ਸਕਿੱਲ ਨੂੰ ਡਿਵੈਲਪ ਕੀਤਾ ਜਾਵੇ, ਉਹਨੂੰ ਇੱਥੇ ਵਰਤਿਆ ਜਾਵੇ, ਤਾਂ ਸਾਡਾ ਸੂਬਾ ਬਹਾਲ ਹੋ ਸਕਦਾ। ਸਾਡੇ ਲੋਕਾਂ ਨੂੰ ਇਸ ਗੱਲ ਤੇ ਫੋਕਸ ਕਰਨਾ ਚਾਹੀਦਾ ਕਿ ਜਿਹੜੇ ਅਸੀਂ ਪਰਖ ਕੇ ਵੇਖ ਚੁੱਕੇ ਹਾਂ ਵੀ ਜਿਹੜੇ ਪਿਛਲੀਆਂ ਪਾਰਟੀਆਂ ਦੇ ਮੌਜੂਦਾ 2 ਸਾਲ ਵਾਲਿਆਂ ਦੀ, ਜਦੋਂ ਤੁਹਾਡੇ ਦਰਾਂ ਤੇ ਆਉਂਦੇ ਆ ਤਾਂ ਇਹ ਸਵਾਲ ਜ਼ਰੂਰ ਪੁੱਛ ਲਿਓ ਕਿ ਜਦੋਂ ਮੁੱਖ ਮੰਤਰੀ ਦੀ ਕੋਠੀ ਅੱਗੇ, ਜਦੋਂ ਸਿੱਖਿਆ ਮੰਤਰੀ ਦੀ ਕੋਠੀ ਅੱਗੇ ਜਾਂ ਜਦੋਂ ਖਜ਼ਾਨਾ ਮੰਤਰੀ ਦੀ ਕੋਠੀ ਅੱਗੇ ਪੰਜਾਬ ਦੇ ਬੇਰੁਜ਼ਗਾਰ ਧੀਆਂ ਪੁੱਤ ਜਾਂਦੇ ਆ, ਪਿਛਲੀਆਂ ਸਰਕਾਰਾਂ ਨੇ ਵੀ ਇਹੀ ਕੁਛ ਕੀਤਾ ਸੀ, ਹੁਣ ਵੀ ਸਾਰੀਆਂ ਟੈਂਕੀਆਂ ਭਰੀਆਂ ਪਈਆਂ ਨੇ, ਅਜੇ ਤੱਕ ਟਾਵਰ ਭਰੇ ਪਏ ਨੇ ਸੰਗਰੂਰ ਦੇ, ਉੱਥੇ ਨੌਜਵਾਨ ਬੇਰੁਜ਼ਗਾਰ ਬੈਠੇ ਆ। ਕਿ ਇਹ ਸਵਾਲ ਜ਼ਰੂਰ ਪੁੱਛ ਲਈਏ ਕਿ ਪਿਛਲਿਆਂ ਨਾਲੋਂ ਬਦਲਿਆ ਕੀ ਹੈ, ਅਸੀਂ ਤੁਹਾਨੂੰ ਵੋਟਾਂ ਕਿਉਂ ਪਾਈਏ ਫਿਰ ਜੇ ਪਿਛਲਿਆਂ ਦੇ ਮੁਕਾਬਲੇ ਤੁਸੀਂ ਚੰਗੇ ਬਣ ਕੇ ਆਉਂਦੇ ਸੀ ਤੇ ਆਹ 2 ਸਾਲਾਂ ਦੇ ਵਿੱਚ ਤੁਹਾਡੀ ਪ੍ਰਾਪਤੀ ਕੀ ਹੈ?
ਨਾਲੇ ਕਹਿੰਦੇ ਵੀ ਧਰਨੇ ਮੁਜ਼ਾਹਰੇ ਖਤਮ ਹੋ ਜਾਣਗੇ, ਹੁਣ ਧਰਨੇ ਲਾਉਣ ਦੀ ਲੋੜ ਨਹੀਂ ਪਊ। ਇਸ ਸਰਕਾਰ ਦਾ ਕੋਈ ਤਸ਼ੱਦਦ ਤੁਸ਼ੱਦਦ ਯਾਦ ਆਇਆ?
ਆ ਬਰਨਾਲਾ ਨੇੜੇ ਹੀ ਆਪਣੇ ਮੀਤ ਹੇਅਰ ਆਪਣੇ ਹਲਕੇ LoksabhaSangrur ਤੋਂ ਚੋਣ ਲੜ ਰਹੇ ਆ, ਉਹਨਾਂ ਦੇ ਦੇਖ ਲੈਂਦੇ ਤੁਸੀਂ PhD ਵਾਲੀ 1158 ਪ੍ਰੋਫੈਸਰ ਸਾਡੇ ਉਹਦੀ ਕੋਠੀ ਅੱਗੇ ਆਪਣਾ ਰੁਜ਼ਗਾਰ ਦੀ ਮਿੰਨਤਾਂ ਲੈ ਕੇ ਆਏ ਕਿ ਸਾਨੂੰ ਨੌਕਰੀ ਦੇ ਦਿਓ, ਪਿਛਲੀ ਸਰਕਾਰ ਨੇ ਪੋਸਟਾਂ ਕੱਢੀਆਂ ਹੋਈਆਂ ਨੇ 1158, ਤੁਸੀਂ ਤਾਂ ਆਰਡਰ ਹੀ ਦੇਣੇ ਨੇ, ਸਾਨੂੰ ਰਿਜ਼ਾਈਨ ਕਰਵਾ ਲਿਆ ਤੁਸੀਂ ਕਾਲਜਾਂ ਦੇ ਵਿੱਚੋਂ, ਅਸੀਂ ਆਪਦਾ ਗੁਜ਼ਾਰਾ ਕਰਦੇ ਸੀਗੇ, ਉੱਥੇ ਪੜ੍ਹਾਉਂਦੇ ਸੀ, ਉਧਰੋਂ ਤੁਸੀਂ ਰਿਜ਼ਾਈਨ ਕਰਾ ਲਿਆ, ਨਵੇਂ ਆਰਡਰ ਸਾਨੂੰ ਦਿੱਤੇ ਨਹੀਂ, ਸਾਨੂੰ ਉਹ ਦੇ ਦਿੱਤੇ, ਕੁੱਟ ਕੇ ਪੰਜਾਬ ਬਰਨਾਲੇ ਜ਼ਿਲ੍ਹੇ ਦੇ ਸਾਰੇ ਥਾਣੇ ਭਰਤੇ ਸੀ, ਜਿੰਨੇ ਵੀ ਪੰਜਾਬ ਬਰਨਾਲੇ ਜ਼ਿਲ੍ਹੇ ਦੇ ਥਾਣੇ ਨੇ। ਇਹ ਇੱਥੇ ਕੀਤਾ, ਸਾਡੇ ਬੇਰੁਜ਼ਗਾਰਾਂ ਦੀਆਂ ਪੱਗਾਂ ਮਜ਼ਦੂਰ ਦਿਵਸ ਤੇ ਇੱਥੇ ਮੁੱਖ ਮੀਤ ਹੇਅਰ ਦੀ ਕੋਠੀ ਅੱਗੇ ਲਾਹੀਆਂ, ਮੁੱਖ ਮੰਤਰੀ ਦੀ ਕੋਠੀ ਅੱਗੇ ਆ ਪਿਛਲੇ ਫਰਵਰੀ ਤੇ ਮਾਰਚ ਮਹੀਨੇ ਦੀ ਗੱਲ ਆ, ਲਾਸਟ 8 ਮਾਰਚ ਨੂੰ ਮਹਿਲਾ ਦਿਵਸ ਹੁੰਦਾ ਤੇ ਸਾਡੀਆਂ ਮਹਿਲਾਵਾਂ ਨੂੰ ਉੱਥੇ ਕੁੱਟਿਆ ਘੜੀਸਿਆ ਮੁੱਖ ਮੰਤਰੀ ਦੀ ਕੋਠੀ ਅੱਗੇ। ਜਿੰਨੀਆਂ ਟੈਂਕੀਆਂ ਨੇ ਸੰਗਰੂਰ ਦੀਆਂ ਅਜੇ ਭਰੀਆਂ ਪਈਆਂ ਨੇ ਪਿਛਲੇ ਦਿਨਾਂ ਦੇ ਵਿੱਚ, ਟਾਵਰ ਹੈ ਜਿਹੜੇ ਉਹ ਭਰੇ ਪਏ ਨੇ, ਕਿਤੇ ਪੰਜਾਬ ਪੁਲਿਸ ਵਾਲੇ ਬਜਾਏ ਬੇਰੁਜ਼ਗਾਰ ਬੈਠੇ ਆ, ਕਿਤੇ ETT ਵਾਲੇ ਬੈਠੇ ਆ, ਜਿਹੜੇ ਕੋਈ ਕਹਿੰਦੇ ਸਾਡੀਆਂ ਭਰਤੀਆਂ ਬਹਾਲ ਕਰ ਦਿਓ, ਪਿਛਲੀ ਸਰਕਾਰ ਨੇ ਕੱਢੀਆਂ ਸੀ, ਤੁਸੀਂ ਰੱਦ ਕਰਤੀਆਂ, ਭਾਵੇਂ ਉਹ 2364 ਨੇ, ਭਾਵੇਂ 5994 ET ਦੀਆਂ ਦੋ ਪੋਸਟਾਂ ਉਹ ਪੈਂਡਿੰਗ ਪਈਆਂ ਨੇ, 343 ਲੈਕਚਰਰਾਂ ਦੀਆਂ ਪਈਆਂ ਨੇ, 1158 ਪਈਆਂ ਨੇ ਜਿਹੜੇ ਪ੍ਰੋਫੈਸਰਾਂ ਦੀ ਭਰਤੀ ਹੈ, ਜਿਹੜਾ 656 646 ਪੀਟੀਆਂ ਦੀਆਂ ਪੋਸਟਾਂ ਪਈਆਂ ਨੇ, ਕਿੰਨੀਆਂ ਤਰ੍ਹਾਂ ਦੀਆਂ ਪੋਸਟਾਂ ਨੇ ਜਿਹੜੀਆਂ ਰੱਦ ਕਰਤੀਆਂ, ਭਰਤੀ ਕਰਨੀ ਪਰੇ ਰਹੀ। ਔਨ ਰਿਕਾਰਡ ਹੈ। ਮੈਂ ਇਹਨਾਂ ਦੇ ਤੁਹਾਡੇ ਮੀਡੀਆ ਰਾਹੀਂ ਪੰਜਾਬ ਇਹਨਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਜਾਂ ਉਹਨਾਂ ਦੇ ਆਗੂ ਨੂੰ ਇਹ ਸਵਾਲ ਵੀ ਕਰਦਾ ਕਿ ਤੁਹਾਡੀ ਸਰਕਾਰ ਟਾਈਮ ਹੋਇਆ, ਭਰਤੀਆਂ ਰੱਦ ਕੀਤੀਆਂ ਗਈਆਂ ਨੇ ਜਿਹੜੀਆਂ ਪਿਛਲੀ ਸਰਕਾਰ ਵੇਲੇ ਦੀਆਂ ਕੱਢੀਆਂ ਸੀਗੀਆਂ, ਨਵੇਂ ਆਰਡਰ ਦੇਣੇ ਤਾਂ ਪਰੇ ਹੋਏ ਤੇ ਨਵੀਂ ਇੱਕ ਵੀ ਭਰਤੀ ਇਸ 2 ਸਾਲ ਦੇ ਸ਼ਾਸਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਨਹੀਂ ਕੀਤੀ। ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਬੇਰੁਜ਼ਗਾਰ ਜਾਂ ਅਧਿਆਪਕ ਤਾਂ ਸਾਡੇ ਪੰਜਾਬ ਦੇ ਸਤਿਕਾਰਯੋਗ ਵਰਗ ਹੁੰਦਾ, ਜਦੋਂ ਉਹਦੇ ਪਿੰਡ ਅੱਗੇ ਜੇ ਗਏ ਨੇ ਤਾਂ ਖੇਤਾਂ 'ਚ ਭਜਾ ਕੇ ਕੁੱਟੇ ਆ, ਜਿਵੇਂ ਪਿਛਲੇ ਕਿਸੇ ਸਮੇਂ ਮਲੂਕੇ ਦੇ ਪਿੰਡ ਕੁੱਟੇ ਸੀ, ਉਹੀ ਕੁਛ ਇੱਥੇ ਕੀਤਾ। ਕਹਿਣ ਦਾ ਭਾਵ ਕਿ ਇਸ ਸਰਕਾਰ ਮੌਕੇ ਜਿਉਂ ਦੀ ਤਿਉਂ ਤਸ਼ੱਦਦ ਜਾਰੀ ਹੈ, ਕਿਤੇ ਜ਼ਿਆਦਾ ਜਾਰੀ ਹੈ ਪਿਛਲੀਆਂ ਸਰਕਾਰਾਂ ਦੇ ਨਾਲੋਂ। ਉਹਨਾਂ ਨੇ 70 ਸਾਲਾਂ ਦੇ ਵਿੱਚ ਕੀਤਾ, ਇਹਨਾਂ ਨੇ 2 ਸਾਲਾਂ ਦੇ ਵਿੱਚ ਸਾਰਾ ਉਹ ਰਿਕਾਰਡ ਤੋੜਤੇ ਕਿ 2 ਸਾਲਾਂ ਦੇ ਵਿੱਚ ਅਸੀਂ 70 ਸਾਲਾਂ ਦਾ ਇਤਿਹਾਸ ਬਦਲ ਦਿਆਂਗੇ ਪੰਜਾਬ ਦੇ ਬੇਰੁਜ਼ਗਾਰਾਂ ਤੇ ਤਸ਼ੱਦਦ ਕਰਨ ਦਾ। ਜੀ,
ਇਹ ਸਨ ਸੁਖਵਿੰਦਰ ਸਿੰਘ ਢਿੱਲਵਾਂ, ਬੇਰੁਜ਼ਗਾਰ ਸਾਂਝਾ ਮੋਰਚਾ ਦੇ ਆਗੂ। ਪਰਮਾਤਮਾ ਇਸ ਪੰਜਾਬ ਨੂੰ ਚੰਦਰੀ ਨਜ਼ਰ ਤੋਂ ਬਚਾਵੇ। ਮੇਰੇ ਆਗੂਆਂ ਨੂੰ, ਮੇਰੇ ਜਿਹੜੇ ਸੂਬੇ ਨੂੰ ਚਲਾਉਣ ਵਾਲੇ ਆ, ਉਹਨਾਂ ਨੂੰ ਮੱਤ ਬਖਸ਼ੇ ਤੇ ਉਹ ਪੰਜਾਬ ਦੀ ਇਸ ਨੌਜਵਾਨੀ ਨੂੰ ਆਪਦੇ ਧੀਆਂ ਪੁੱਤਾਂ ਵਾਂਗੂ ਸੰਭਾਲੇ ਤੇ ਫੇਰ ਹੀ ਇਹ ਪ੍ਰਵਾਸ ਖਤਮ ਹੋਊਗਾ, ਫੇਰ ਹੀ ਇਹ ਬੇਰੁਜ਼ਗਾਰ ਖਤਮ ਹੋਊਗਾ। ਪਰਮਾਤਮਾ ਉਹ ਦਿਨ ਛੇਤੀ ਲਿਆਵੇ ਜਦ ਪੰਜਾਬ ਦੇ ਵਿੱਚ ਫੇਰ ਇਹ ਪ੍ਰਵਾਸ ਰੁਕ ਕੇ ਹੱਸਦੇ ਖੇਡਦੇ ਪਰਿਵਾਰ ਵਸਣ। ਮੈਂ ਲੁਬਾਜ ਸਿੰਗਲਾ ਦੇ ਨਾਲ ਕੁਮਾਰ ਬਿਸ਼ਪਜੀਤ, ਚੈਨਲ 7 ਡੇ ਨਿਊਜ਼, ਬਰਨਾਲਾ।